ਲਓ ਜੀ, ਇੱਕ ਹੋਰ ਪਖੰਡਵਾਦ ਦਾ ਨਵਾਂ ਵੀਡੀਓ, ਨਵਾਂ ਬੰਦਾ ਮਾਰਕੀਟ ਦੇ ਵਿੱਚ ਆ ਚੁੱਕਿਆ ਤੇ ਇਹ ਵੀ ਹੁਣ ਕੋਈ ਜਿਹੜਾ ਕਿ ਪੂਜਾ ਕਰਦਾ ਤੇ ਫਿਰ ਇਹਦੇ ਵੱਲੋਂ ਕੀ ਕੁਝ ਕੀਤਾ ਜਾ ਰਿਹਾ, ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਅੱਧ ਨੰਗਨ ਹਾਲਤ ਦੇ ਵਿੱਚ ਕਦੇ ਪਾਣੀ ਦੀ ਬਾਲਟੀ ਉੱਪਰ ਪਾ ਲੈਂਦਾ ਤੇ ਉਸ ਤੋਂ ਬਾਅਦ ਨਰਸਿੰਗ ਦੇ ਜਿਹੜੇ ਕਿ ਇਸ ਦੇ ਵੱਲੋਂ ਜੈਕਾਰੇ ਛੱਡੇ ਜਾਂਦੇ ਨੇ ਤੇ ਇਸ ਦੇ ਕੋਲ ਵੀ ਜਿਹੜੇ ਕਿ ਲੋਕ ਆਏ ਨੇ, ਇਹ ਉਹ ਲੋਕ ਨੇ ਜਿਹੜੇ ਕਿ ਪੁੱਛਾ ਲੈਂਦੇ ਨੇ, ਆਪਣੇ ਘਰ ਦੇ ਹਾਲਾਤ ਪੁੱਛਦੇ ਨੇ। ਭਾਈ ਇਹਨਾਂ ਨੂੰ ਕੀ ਪਤਾ ਤੁਹਾਡੇ ਘਰ ਦੇ ਵਿੱਚ ਕੀ ਹੈ। ਤੁਹਾਨੂੰ ਜਦੋਂ ਘਰ ਦੇ ਮੈਂਬਰ ਆਪਸ ਵਿੱਚ ਬੈਠੇ ਨੇ, ਲੜਾਈ ਝਗੜਾ ਉਹਨਾਂ ਦਾ ਉਹਨਾਂ ਨੂੰ ਪਤਾ, ਫਿਰ ਆਪਣੇ ਮਸਲੇ ਆਪ ਹੱਲ ਕਰੋ। ਤੁਸੀਂ ਇਹਨਾਂ ਪਖੰਡੀਆਂ ਕੋਲ ਆ ਕੇ ਕੀ ਕਰਨਾ ਚਾਹੁੰਦੇ ਹੋ? ਨਾਲੇ ਤਾਂ ਤੁਸੀਂ ਆਪਣੇ ਘਰ ਦਾ ਭੇਤ ਦਿੰਦੇ ਹੋ ਤੇ ਇਹਨਾਂ ਪਖੰਡੀਆਂ ਨੂੰ ਤੁਹਾਡੇ ਘਰ ਦਾ ਭੇਤ ਆ ਜਾਂਦਾ ਤੇ ਫਿਰ ਅਗਲੀ ਚੌਂਕੀ ਚੁੰਕੀ ਜਿਹੜੀ ਇਹ ਲਾਉਂਦੇ ਨੇ, ਉੱਥੇ ਆਪੇ ਹਾਕਾਂ ਮਾਰਨ ਲੱਗ ਜਾਂਦੀ, ਫਲਾਣਾ ਬੰਦਾ ਇਹ ਪੁੱਛਣ ਆਇਆ। ਤੁਸੀਂ ਪਹਿਲੇ ਜਾ ਕੇ ਦੱਸਤਾ ਵੀ ਸਾਡੇ ਘਰ ਦੇ ਵਿੱਚ ਆਹ ਕਲੇਸ਼ ਹੈ। ਤੁਹਾਨੂੰ ਪੁੱਛਦੇ ਨੇ ਕਿ ਭਾਈ ਕੀ ਹੋਇਆ ਤੈਨੂੰ, ਤੂੰ ਕਿਉਂ ਆਇਆ, ਤਾਂ ਤੁਸੀਂ ਆਪਣੇ ਆਪ ਸਾਰਾ ਖੋਲ ਕੇ ਰੱਖ ਦਿੰਦੇ ਹੋ ਵੀ ਬਾਬਾ ਜੀ ਸਾਡੇ ਘਰ ਦੇ ਵਿੱਚ ਕਲੇਸ਼ ਰਹਿੰਦਾ, ਬਾਬਾ ਜੀ ਸਾਡੇ ਘਰ ਦੇ ਵਿੱਚ ਬਰਕਤ ਨਹੀਂ, ਬਾਬਾ ਜੀ ਅਸੀਂ ਗੱਡੀ ਲਈ ਤੇ ਐਕਸੀਡੈਂਟ ਹੋ ਗਿਆ, ਬਾਬਾ ਜੀ ਸਾਡੇ ਮੁੰਡੇ ਦੇ ਵਿਆਹ ਨੂੰ ਪੰਜ ਸਾਲ ਹੋ ਗਏ, ਉਹਦੇ ਕੋਈ ਬੱਚਾ ਨਹੀਂ ਹੋ ਰਿਹਾ, ਬਾਬਾ ਜੀ ਸਾਡੇ ਘਰ ਦੇ ਵਿੱਚ ਮੁੰਡਾ ਨਹੀਂ ਹੋ ਰਿਹਾ। ਜਦੋਂ ਤੁਸੀਂ ਸਾਰਾ ਕੁਝ ਦੱਸ ਹੀ ਦਿੱਤਾ, ਅਗਲੀ ਚੌਂਕੀ ਤੇ ਤਾਂ ਬਾਬੇ ਨੇ ਆਪੇ ਹਾਕ ਮਾਰ ਲੈਣੀ ਵੀ ਭਾਈ ਉਹ ਬੰਦਾ ਖੜਾ ਹੋ ਜੇ ਜਿਨ੍ਹਾਂ ਦੇ ਘਰ ਕੁੜੀਆਂ ਹੀ ਕੁੜੀਆਂ ਹੋ ਰਹੀਆਂ ਨੇ, ਜਿਨ੍ਹਾਂ ਦੇ ਘਰ ਮੁੰਡਾ ਨਹੀਂ ਹੈਗਾ ਜਾਂ ਫਿਰ ਜਿਨ੍ਹਾਂ ਦੇ ਘਰ ਬੱਚਾ ਨਹੀਂ ਹੋ ਰਿਹਾ, ਤਾਂ ਉਹ ਖੜਾ ਹੋ ਜੇ। ਤਾਂ ਫਿਰ ਤੁਹਾਡੇ ਵਰਗੇ ਤੇ ਪੰਜਾਹ ਲੋਕ ਹੁੰਦੇ ਨੇ ਜਿਨ੍ਹਾਂ ਦੇ ਅਜਿਹੀਆਂ ਗੱਲਾਂ ਬਾਤਾਂ ਹੁੰਦੀਆਂ ਨੇ। ਠੀਕ ਹੈ, ਮੁੰਡੇ ਤੇ ਕੁੜੀ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ, ਪਰ ਫਿਰ ਵੀ ਲੋਕ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਬਹੁਤ ਘੱਟ ਗਿਆ। ਹਾਲਾਂਕਿ ਚਲੋ ਹੌਲੀ ਹੌਲੀ ਇਹ ਜਿਹੜਾ ਜ਼ਮਾਨਾ ਹੋਰ ਵੀ ਚੇਂਜ ਹੋ ਜਾਵੇਗਾ। ਜਿੱਥੇ ਪਹਿਲਾਂ ਬਹੁਤ ਜ਼ਿਆਦਾ ਫਰਕ ਸੀ, ਹੁਣ ਮਾਮੂਲੀ ਜਿਹਾ ਫਰਕ ਰਹਿ ਗਿਆ। ਇਹ ਵੀ ਫਰਕ ਆਉਣ ਵਾਲੇ ਸਮੇਂ ਦੇ ਵਿੱਚ ਖਤਮ ਹੋ ਜਾਵੇਗਾ। ਚਲੋ ਔਲਾਦ ਸਭ ਨੂੰ ਜ਼ਰੂਰਤ ਆ, ਔਲਾਦ ਦੀ ਜ਼ਰੂਰਤ ਸਭ ਨੂੰ ਆ। ਜਿਹੜੇ ਬੇ ਔਲਾਦ ਜੋੜੇ ਨੇ, ਉਹਨਾਂ ਨੂੰ ਲੱਗਦਾ ਕਿ ਇਹ ਪਖੰਡੀ ਸਾਡੇ ਘਰ ਦੇ ਵਿੱਚ ਕੋਈ ਜਿਹੜਾ ਕਿ ਸ਼ਕਤੀ ਮਾਰਨਗੇ ਤਾਂ ਸਾਡੇ ਘਰ ਦੇ ਵਿੱਚ ਔਲਾਦ। ਇਹ ਡਾਕਟਰੀ ਇਲਾਜ ਆ, ਡਾਕਟਰਾਂ ਦੇ ਕੋਲ ਅੱਜ ਕੱਲ੍ਹ ਸਭ ਕੁਝ ਆ ਚੁੱਕਿਆ। ਤਾਂ ਤੁਸੀਂ ਇਹਨਾਂ ਪਖੰਡੀਆਂ ਦੇ ਝਾਂਸੇ ਦੇ ਵਿੱਚ ਆ ਕੇ ਤੁਸੀਂ ਆਪਣਾ ਇਹ ਨਾ ਸੋਚੋ ਵੀ ਅਸੀਂ ਇਲਾਜ ਨਹੀਂ ਕਰਵਾਉਣਾ, ਸਾਡਾ ਤਾਂ ਪਖੰਡੀ ਨੇ ਸਭ ਕੁਝ ਕਰ ਦੇਣਾ, ਫਲ ਪਾ ਦੇਣਾ, ਆਹ ਕਰ ਦੇਣਾ। ਇਹਨਾਂ ਨਾਲ ਕੁਝ ਨਹੀਂ ਹੁੰਦਾ। ਇਹ ਬਾਬੇ ਮਾਰਕੀਟ ਦੇ ਵਿੱਚ ਨਿੱਤ ਨਵੇਂ ਤੋਂ ਨਵੇਂ ਆ ਰਹੇ ਨੇ। ਹੁਣ ਸਕਰੀਨ ਦੇ ਉੱਤੇ ਬਾਬਾ ਤੁਸੀਂ ਪਹਿਲਾਂ ਨਹੀਂ ਦੇਖਿਆ, ਕਿਉਂਕਿ ਅਸੀਂ ਅਨੇਕਾਂ ਵੀਡੀਓਜ਼ ਦਿਖਾਤੀਆਂ। ਇਹ ਪਖੰਡੀ ਜਿਹੜਾ ਕਿ ਨਵਾਂ ਮਾਰਕੀਟ ਦੇ ਵਿੱਚ ਆਇਆ, ਸਮਝੋ ਕਿ ਵੀਡੀਓ ਸਾਡੇ ਹੱਥ ਹੁਣ ਲੱਗ ਚੁੱਕੀ ਹੈ ਤੇ ਹੁਣ ਕਿੰਨੀਆਂ ਕੁ ਵੀਡੀਓ ਦੀਆਂ ਹੋਣਗੀਆਂ ਤੁਹਾਨੂੰ ਦਿਖਾਵਾਂਗੇ ਕਿ ਕੀ ਕੁਝ ਇਸ ਦੇ ਵੱਲੋਂ ਕੀਤਾ ਜਾਂਦਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਅੱਧ ਕੱਪੜਿਆਂ ਦੇ ਵਿੱਚ ਆ ਤੇ ਉਸ ਤੋਂ ਬਾਅਦ ਇੱਕ ਬੰਦਾ ਨਾਲ ਛੱਡਿਆ ਹੋਇਆ। ਜਦੋਂ ਇਹ ਬਾਬਾ ਅੱਗੇ ਪਿੱਛੇ ਜ਼ਿਆਦਾ ਵੀ ਕਿਤੇ ਜੋਸ਼ ਦੇ ਵਿੱਚ ਨਾ ਆਏ, ਕਿਤੇ ਹੋਰ ਬੈਠੀਆਂ ਜਨਾਨੀਆਂ ਦੇ ਉੱਤੇ ਨਾ ਡਿੱਗ ਪਵੇ, ਤਾਂ ਫਿਰ ਉਹਨੂੰ ਬੋਚਦਾ ਹੋਇਆ ਨਜ਼ਰ ਆਉਂਦਾ। ਬਾਲਟੀ ਪਾਣੀ ਦੀ ਪਾ ਲੈਂਦਾ, ਕਦੇ ਕੁਝ ਕਰਦਾ, ਕਦੇ ਕੁਝ ਕਰਦਾ। ਤਾਂ ਹੁਣ ਸਮਝ ਤੋਂ ਬਾਹਰ ਆ ਕਿ ਇਹਦੇ ਵਿੱਚ ਕੀ ਆ ਰਿਹਾ ਜਿਹੜਾ ਲੋਕਾਂ ਨੂੰ ਸ਼ੋਅ ਕਰ ਰਿਹਾ। ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਇਸ ਦੇ ਹੋਰ ਵੀਡੀਓ ਵੀ ਅਸੀਂ ਖੰਗਾਲਾਂਗੇ ਤੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਵੀਡੀਓ ਦਿਖਾਉਣ ਦਾ ਮਕਸਦ ਲੋਕਾਂ ਨੂੰ, ਜਿਹੜੇ ਲੋਕ ਅਜਿਹੇ ਪਖੰਡੀ ਗੁੰਮਰਾਹ ਕਰ ਰਹੇ ਨੇ, ਉਹਨਾਂ ਤੋਂ ਬਚਾਉਣ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਆ ਤੇ ਅਜਿਹੀਆਂ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ ਤਾਂ ਕਿ ਲੋਕ ਪਖੰਡਵਾਦ ਤੋਂ ਦੂਰ ਹੋਣ।